ਮੇਰਾ ਨਾਮ ਇਕਬਾਲ ਸਿੰਘ ਹੈ। ਅੱਜ ਸਾਡੇ ਕਾਲਜ ਆਸਰਾ ਗਰੁੱਪ ਆਫ ਇੰਸਟੀਚਿਊਟ ਵੱਲੋਂ ਬਲੱਡ ਡੋਨੇਟ ਕੈਂਪ ਲਾਇਆ ਗਿਆ। ਇਹ ਕੈਂਪ ਜਿਵੇਂ ਹੜ੍ਹ ਪੀੜਤਾਂ ਲਈ ਲਾਇਆ ਗਿਆ। ਜਿਵੇਂ ਆਮ ਤੌਰ 'ਤੇ ਆਪਾਂ ਲੰਗਰ ਸੇਵਾ, ਰਸਦ ਜਾਂ ਹੋਰ ਚੀਜ਼ਾਂ ਲੰਗਰ ਹੜ੍ਹ ਪੀੜਤਾਂ ਲਈ ਦਿੰਦੇ ਹੈਗੇ, ਉੱਦਾਂ ਹੀ ਸਾਡੇ ਕਾਲਜ ਵੱਲੋਂ ਬਲੱਡ ਡੋਨੇਟ ਕੈਂਪ ਲਗਾਇਆ ਗਿਆ। ਇਹ ਹੜ੍ਹ ਪੀੜਤ ਪ੍ਰਭਾਵਿਤ ਲੋਕਾਂ ਲਈ, ਉਹਨਾਂ ਦੇ ਲਈ ਸੇਵਾ ਦਾ ਇੱਕ ਵਿਸ਼ੇਸ਼ ਉਪਰਾਲਾ ਸਾਡੇ ਕਾਲਜ ਵੱਲੋਂ, ਸਾਡੇ ਚੇਅਰਮੈਨ ਆਰ ਕੇ ਗੋਇਲ ਸਾਹਿਬ ਅਤੇ ਐਮ ਡੀ ਕੇਸ਼ਵ ਗੋਇਲ ਸਾਹਿਬ ਵੱਲੋਂ ਇਹ ਉਪਰਾਲਾ ਕੀਤਾ ਗਿਆ ਅਤੇ ਸ ਬਹੁਤ ਬਹੁਤ ਧੰਨਵਾਦ ਤੁਹਾਡਾ।
ਹਾਂਜੀ ਹਾਂਜੀ ਮੇਰਾ ਨਾਮ ਜਸਕਰਨ ਸਿੰਘ ਹੈ ਜੀ।
ਮੇਰਾ ਨਾਮ ਹਰਮਨ ਹੈ ਜੀ।
ਆਪਣੇ ਅੱਜ ਆਸਰਾ ਕਾਲਜ ਦੇ ਵਿੱਚ ਇੱਕ ਬਲੱਡ ਪੀੜਤਾਂ, ਮਤਲਬ ਬਲੱਡ ਡੋਨੇਟ ਕੀਤਾ ਜਾ ਰਿਹਾ ਹੈਗਾ। ਜਿਹੜੇ ਕਿ ਉੱਥੇ ਹੜ੍ਹ ਆਏ ਹੋਏ ਨੇਗੇ ਫਾਜ਼ਿਲਕਾ ਦੇ ਵਿੱਚ, ਉਹਨਾਂ ਦੇ ਲਈ ਬਲੱਡ ਡੋਨੇਟ ਕਰ ਰਹੇ ਨੇ ਅਤੇ ਬਹੁਤ ਵਧੀਆ ਮੁਹਿੰਮ ਚਲਾ ਰੱਖੀ ਇਹਨਾਂ ਨੇ। ਆਪਣੇ ਆਰ ਕੇ ਗੋਇਲ ਜੀ ਚੇਅਰਮੈਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਅਸੀਂ, ਜੋ ਉਹਨਾਂ ਨੇ ਸਾਨੂੰ ਇੱਥੇ ਮੌਕਾ ਦਿੱਤਾ ਆਉਣ ਦਾ, ਬਲੱਡ ਡੋਨੇਟ ਕਰਨ ਦਾ ਮੌਕਾ ਦਿੱਤਾ। ਸਾਰੇ ਜਾਣੇ ਇੱਥੇ ਪਹੁੰਚੋ, ਬਲੱਡ ਡੋਨੇਟ ਕਰੋ ਅਤੇ ਵੱਧ ਤੋਂ ਵੱਧ ਉਹਨਾਂ ਦੀ ਸੇਵਾ ਕਰੋ, ਕਿਉਂਕਿ ਜਿਹੜੀ ਇਹ ਉੱਧਰ ਫਲੱਡ ਆਇਆ ਹੋਇਆ ਹੈਗਾ, ਉਹ ਨੈਚੁਰਲ ਲਾ ਲਓ ਜਾਂ ਜਿਵੇਂ ਮਰਜ਼ੀ ਲਾ ਲਓ, ਪਰ ਉਹ ਬੰਦੇ ਇਸ ਟਾਈਮ ਬਹੁਤ ਦੁਖੀ ਨੇ। ਤਾਂ ਵੱਧ ਤੋਂ ਵੱਧ ਜਿੰਨੀ ਵੀ ਸੇਵਾ ਉਹਨਾਂ ਦੀ ਕਰੋ, ਹੈਲਪ ਕਰੋ, ਤਾਂ ਅਸੀਂ ਆਹੀ ਧੰਨਵਾਦ ਕਰਾਂਗੇ ਬਾਕੀ ਸਾਰਿਆਂ ਦਾ ਜੀ। ਧੰਨਵਾਦ ਜੀ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਅੰਜੂ ਖੋਸਲਾ, ਮੈਂ ਏ ਆਈ ਆਸਰਾ ਗਰੁੱਪ ਵਿੱਚ ਪ੍ਰਿੰਸੀਪਲ ਹਾਂ, ਅੰਜੂ ਖੋਸਲਾ ਮੈਮ। ਅੱਜ ਸਾਡੇ ਆਸਰਾ ਗਰੁੱਪ ਵਿੱਚ ਬਲੱਡ ਡੋਨੇਸ਼ਨ ਦਾ ਕੈਂਪ ਲੱਗ ਰਿਹਾ, ਜਿਹਦੇ ਵਿੱਚ ਮਿਸਟਰ ਸਾਡੇ ਚੀਫ ਸਰ ਅਤੇ M D sir R K Goyal, Keshav Goyal sir ਨੇ ਬਹੁਤ ਵੱਧ ਚੜ੍ਹ ਕੇ ਹਿੱਸਾ ਲਿਆ। ਬਹੁਤ ਜ਼ਿਆਦਾ ਸਾਡੇ ਸਕੂਲ ਦੇ ਪੇਰੈਂਟਸ ਨੇ ਵੀ ਹਿੱਸਾ ਲਿੱਤਾ। ਵੈਸੇ ਫਲੱਡ ਕਰਕੇ ਕੋਈ ਰਾਸ਼ਨ ਦੇ ਰਿਹਾ, ਕੋਈ ਕੁਛ ਦੇ ਰਿਹਾ। ਸਾਨੂੰ ਲੱਗਿਆ ਕਿ ਬਲੱਡ ਦੀ ਸਭ ਤੋਂ ਜ਼ਿਆਦਾ ਜ਼ਰੂਰਤ ਹੈ ਇੱਥੇ, ਤਾਂ ਇਸ ਕਰਕੇ ਸਾਡੇ ਚੀਫ ਸਰ ਨੇ, ਐਮ ਡੀ ਸਰ ਨੇ ਇਹ ਉਪਰਾਲਾ ਕੀਤਾ, ਜਿਹਦੇ ਵਿੱਚ ਵੱਧ ਤੋਂ ਵੱਧ ਯੋਗਦਾਨ ਹੋ ਰਿਹਾ ਹੈਗਾ। ਸਾਡੇ ਸਟਾਫ ਦੇ ਕਈ ਮੈਂਬਰਾਂ ਨੇ ਵੀ ਬਲੱਡ ਡੋਨੇਟ ਕੀਤਾ ਹੈਗਾ, ਪ੍ਰਿੰਸੀਪਲਸ ਨੇ ਵੀ ਕੁਛ ਨੇ ਕੀਤਾ ਹੈ। ਬਾਕੀ ਸਾਡੇ ਵੱਲੋਂ ਇਹੀ ਉਪਰਾਲਾ ਹੈ ਕਿ ਸਾਰੇ ਜਣੇ ਆਪਣੀ ਆਪਣੀ ਜਗ੍ਹਾ 'ਤੇ ਸੇਫ ਰਹਿਣ, ਜਿਹਨੂੰ ਬਲੱਡ ਦੀ ਜ਼ਰੂਰਤ ਹੈ ਉਹਨਾਂ ਦੇ ਲਈ ਸਾਡਾ ਸਕੂਲ ਇਹ ਸਾਡਾ ਆਸਰਾ ਇੰਸਟੀਚਿਊਟ ਉਪਰਾਲਾ ਕਰ ਰਿਹਾ ਇਸ ਦੇ ਲਈ ਬਹੁਤ ਜ਼ਿਆਦਾ। Thank you.
Doctor Keshav Goyal, M D, Aasra group of institutions. ਅੱਜ ਆਸਰਾ ਦੇ ਵਿਹੜੇ ਬਲੱਡ ਡੋਨੇਸ਼ਨ ਕੈਂਪ ਲੱਗ ਰਿਹਾ ਹੈ, ਜਿਹਦੇ ਵਿੱਚ ਅਸੀਂ ਖੁਦ ਵੀ ਬਲੱਡ ਡੋਨੇਟ ਕਰ ਰਹੇ ਹਾਂ। ਮੈਂ ਪੱਚੀਵੀਂ ਵਾਰ ਬਲੱਡ ਡੋਨੇਟ ਕਰ ਰਿਹਾ ਅਤੇ ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ, ਕਿਉਂਕਿ ਜਿਹੜਾ ਪੰਜਾਬ ਦੇ ਵਿੱਚ ਹੜ੍ਹ ਪੀੜਤਾਂ ਵਾਲਾ ਇਸ ਟਾਈਮ ਮਾਹੌਲ ਚੱਲ ਰਿਹਾ ਹੈ, ਉਹਨਾਂ ਦੀ ਹੈਲਪ ਲਈ ਆਸਰਾ ਗਰੁੱਪ ਇੱਕ ਵੱਡਾ ਉਪਰਾਲਾ ਕਰ ਰਿਹਾ ਹੈ ਅਤੇ ਅਸੀਂ ਬਲੱਡ ਡੋਨੇਟ ਕਰਕੇ ਉਹਨਾਂ ਸਾਰਿਆਂ ਦੀ ਹੈਲਪ ਕਰ ਰਹੇ ਹਾਂ। Thank you very much.
Sir, ਕਿਵੇਂ ਲੱਗਦਾ, ਆਮ ਲੋਕ ਡਰਦੇ ਵੀ ਨੇ ਅੱਜ ਕੱਲ੍ਹ ਬਲੱਡ ਡੋਨੇਟ ਕਰਨ ਤੋਂ, ਪਰ ਅੱਜ ਦੇ ਸਮੇਂ ਅਗਰ ਗੱਲ ਕਰੀਏ ਤਾਂ ਬਹੁਤ, ਜਿਵੇਂ ਤੁਸੀਂ ਪੱਚੀ ਵਾਰ ਕਰਿਆ ਪਿਛਲੇ, ਬਹੁਤ ਵਧੀਆ ਲੱਗਦਾ।
ਬੇਸਿਕਲੀ ਬਲੱਡ ਡੋਨੇਟ ਕਰਨਾ ਇੱਕ ਮਤਲਬ ਵੀ ਖੂਨ, ਬੰਦਾ ਜਿੰਨਾ ਬਲੱਡ ਡੋਨੇਟ ਕਰਦਾ ਤਾਂ ਉਨਾ ਖੂਨ ਨਵਾਂ ਬਣਦਾ ਹੈ ਅਤੇ ਉਹਦਾ ਖੂਨ ਹੈ ਜਿਹੜਾ, ਜਿੰਨਾ ਗਾੜ੍ਹਾ ਖੂਨ ਹੈ ਉਹ ਪਤਲਾ ਹੁੰਦਾ ਹੈ, ਜਿਹਦੇ ਨਾਲ ਹਾਰਟ ਅਟੈਕ ਵਗੈਰਾ ਕੋਈ ਵੀ ਬਿਮਾਰੀ ਲੱਗਣ ਦੇ ਚਾਂਸਿਸ ਘੱਟਦੇ ਨੇ। ਤਾਂ ਕਰਕੇ ਬਲੱਡ ਡੋਨੇਟ ਕਰਨਾ ਜੋ ਵੀ ਮਨੁੱਖ ਕਰਦਾ ਹੈ, ਉਹਦੇ ਵਾਸਤੇ ਇੱਕ ਬਹੁਤ ਹੀ ਚੰਗੀ ਗੱਲ ਹੈ। ਉਹਦੀ ਸਿਹਤ ਇਹਦੇ ਨਾਲ ਅੱਛੀ ਹੁੰਦੀ ਹੈ, ਨਾ ਕਿ ਮਤਲਬ ਕਿ ਬਲੱਡ ਡੋਨੇਟ ਕਰਨ ਨਾਲ ਉਹਨੂੰ ਉਹਦੇ ਵਿੱਚ ਕੋਈ ਘਾਟ ਆਉਂਦੀ ਹੈ।
ਮੈਂ doctor R K Goyal, chairman, Asra college. ਅੱਜ ਸਾਡੇ ਲਈ ਆਸਰਾ ਗਰੁੱਪ ਦੇ ਸਾਰੇ ਸਟੂਡੈਂਟਸ ਔਰ ਸਾਰੀ ਫੈਕਲਟੀ ਦੇ ਸਹਿਯੋਗ ਨਾਲ ਬੜਾ ਵਧੀਆ ਉਪਰਾਲਾ ਕੀਤਾ ਜਾ ਰਿਹਾ ਹੈ ਅਤੇ ਬਲੱਡ ਕੈਂਪ ਦਾ ਆਯੋਜਨ ਕੀਤਾ ਜਾ ਰਿਹਾ ਹੈ। ਵਿਵੇਕ ਸਿਧਵਾਨੀ ਜੀ ਨੇ ਸਾਨੂੰ ਬੜੇ ਅੱਛੇ ਤਰੀਕੇ ਨਾਲ ਇਹਦੇ ਲਈ ਪ੍ਰੇਰਿਤ ਕੀਤਾ ਅਤੇ ਅੱਜ ਤਕਰੀਬਨ ਉਮੀਦ ਹੈ ਕਿ ਇੱਥੇ ਦ- ਅ, ਪੌਣੇ ਦੋ ਸੌ ਜਾਂ ਦੋ ਸੌ ਬਲੱਡ ਯੂਨਿਟਸ ਨੇ ਜਿਹੜੇ ਉਹ ਡੋਨੇਟ ਕਰ ਦਿੱਤੇ ਜਾਣਗੇ। ਅਤੇ ਇਹ ਜਿਹੜਾ ਉਪਰਾਲਾ ਹੈ, ਜੋ ਹੜ੍ਹ ਪੀੜਤ ਅ, ਸਾਡਾ ਪੰਜਾਬ ਇਸ ਟਾਈਮ ਬੜੀ ਅ, ਵਿਪਤਾ ਨਾਲ ਜੂਝ ਰਿਹਾ ਹੈ, ਉਹਨਾਂ ਬੰਦਿਆਂ ਦੀ ਮਦਦ ਨਾਲ ਵਾਸਤੇ ਕੀਤਾ ਜਾ ਰਿਹਾ ਹੈ। ਤਾਂ ਅ, ਕੋਈ ਬੰਦਾ ਰਾਸ਼ਦ ਦੇ ਤੌਰ 'ਤੇ ਜਾਂ ਕੁਛ ਅ, ਖਾਣ ਪੀਣ ਵਾਲੀ ਸਮੱਗਰੀ ਜਾਂ ਸ਼ੈਲਟਰਸ ਦੇ ਬਿਹਾਫ 'ਤੇ ਕਰ ਰਿਹਾ ਅਤੇ ਆਸਰਾ ਵੱਲੋਂ ਉਹਨਾਂ ਵਿੱਚ ਤਾਂ ਸਹਿਯੋਗ ਦਿੱਤਾ ਹੀ ਜਾ ਰਿਹਾ ਹੈ, ਪਰ ਨਾਲ ਨਾਲ ਜੋ ਸਾਨੂੰ ਪਤਾ ਲੱਗਿਆ ਪਿਛਲੇ ਦਿਨੋਂ ਕਿ ਉੱਥੇ ਖੂਨ ਦੀ ਬੜੀ ਕਮੀ ਹੈ ਜੋ ਉੱਥੇ ਦੇ ਪ੍ਰਭਾਵਿਤ ਵਿਅਕਤੀ ਨੇ, ਤਾਂ ਉਹਨਾਂ ਵਾਸਤੇ ਇਹ ਇੱਕਦਮ ਉਪਰਾਲਾ ਜੋ ਹੈ ਉਹ ਸਾਡੇ ਸਟੂਡੈਂਟਸ ਨੇ ਔਰ ਸਾਡੀ ਫੈਕਲਟੀ ਨੇ ਇਹ ਕੀਤਾ ਅਤੇ ਮੈਂ ਖਾਸ ਤੌਰ 'ਤੇ ਇਹਨਾਂ ਸਾਰਿਆਂ ਦਾ ਹੀ ਬਹੁਤ ਧੰਨਵਾਦ ਕਰਦਾ। ਅਤੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਮੈਂ ਅ, ਇਕੱਲਾ ਇਹ ਨਹੀਂ ਹੈ ਕਿ ਅੱਜ ਇੱਕ ਉਪਰਾਲਾ ਹੋ ਗਿਆ ਅਤੇ ਜਾਂ ਜੋ ਅੱਜ ਦੇ ਟਾਈਮ 'ਚ ਅਸੀਂ ਸਾਰੇ ਲੋਕ ਇਕੱਠੇ ਹੋ ਕੇ ਕਰ ਰਹੇ ਹਾਂ, ਬਟ ਆਉਣ ਵਾਲੇ ਟਾਈਮ 'ਚ ਇਹਦਾ ਜਿਹੜਾ ਪ੍ਰਭਾਵ ਹੈਗਾ ਉਹ ਮਹੀਨਾ ਦੋ ਮਹੀਨੇ ਤੱਕ ਚੱਲੇਗਾ। ਲੋਕਾਂ ਦੇ ਘਰ ਅ, ਢਹਿ ਗਏ ਨੇ, ਖਰਾਬ ਹੋ ਗਏ ਨੇ, ਫਸਲਾਂ ਉੱਜੜ ਗਈਆਂ ਨੇ ਅਤੇ ਇਸ ਜਿਹੜੀ ਮੁਹਿੰਮ ਨੂੰ ਇਹ ਕੰਟੀਨਿਊ ਰੱਖਿਆ ਜਾਵੇ ਘੱਟੋ ਘੱਟ ਸ- ਮਹੀਨੇ ਦੋ ਮਹੀਨੇ ਤੱਕ, ਤਾਂ ਕਿ ਜੋ ਉਹਨਾਂ ਦਾ ਪੁਨਰ ਨਿਰਵਾਸ ਹੈ ਜਾਂ ਉਹਨਾਂ ਦੇ ਜੋ ਘਾਟੇ ਹੋਏ ਨੇ, ਉਹਨਾਂ ਨੂੰ ਕਿਸੇ ਵੀ ਹੀਲੇ ਨਾਲ ਪੂਰਾ ਕੀਤਾ ਜਾਵੇ। Thank you.